ਅੱਜ ਫਿਤਰਤ ਇਹ ਹੈ, ਥੋੜਾ ਕੁ ਸਮਾਂ ਇਨਸਾਨ ਦੇ ਉੱਤੇ ਮਾੜਾ ਆ ਜਾਏ ਨਾ, ਇਨਸਾਨ ਆਪਣੇ ਉਸ ਸਮੇਂ ਦੇ ਪ੍ਰਭਾਵ ਦੇ ਹੇਠਾਂ ਆ ਜਾਂਦਾ ਹੈ। ਕੱਲ੍ਹ ਸੰਗਤ ਨੇ ਹੁਕਮ ਕੀਤਾ ਸੀ ਕਿ ਜਿੱਥੋਂ ਗੁਰਦੇਵ ਪਾਤਸ਼ਾਹ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਗਏ ਨੇ, ਉੱਥੋਂ ਦਾ ਤੁਸੀਂ ਇਤਿਹਾਸ ਸਾਂਝਾ ਨਹੀਂ ਕੀਤਾ। ਮੈਂ ਅੱਜ ਥੋੜੇ ਕੁ ਇਸ਼ਾਰਾ ਮਾਤਰ ਆਪ ਜੀ ਨਾਲ ਉਹ ਸਾਂਝ ਪਾਉਣੀ ਚਾਹਾਂਗਾ। ਸਤਿਗੁਰ ਪਾਤਸ਼ਾਹ ਬਖਸ਼ਿਸ਼ ਕਰਨ ਲੱਗੇ, ਸੁਣਿਐ ਪੋਹ ਨਾ ਸਕੈ ਕਾਲ। ਸਮਾਂ ਜਿਹੜਾ ਹੈ ਫਿਰ ਉਹਦੇ ਉੱਤੇ ਪ੍ਰਭਾਵ ਨਹੀਂ ਪਾਉਂਦਾ, ਉਹਨੂੰ ਸਮਾਂ ਪੋਹ ਹੀ ਨਹੀਂ ਸਕਦਾ। ਮੌਤ ਆਏਗੀ। ਕਾਲ ਦਾ ਅਰਥ ਗੁਰਬਾਣੀ ਅੰਦਰ ਮੌਤ ਵੀ ਹੋਏਗਾ ਤੇ ਕਾਲ ਦਾ ਅਰਥ ਸਮਾਂ ਵੀ ਹੈ। ਇਹ ਗੱਲ ਯਾਦ ਰੱਖਣਾ, ਇਨਸਾਨ ਦੀ ਜ਼ਿੰਦਗੀ ਦੇ ਅੰਦਰ ਦੋ ਚੀਜ਼ਾਂ ਹੋਣਗੀਆਂ, ਇੱਕ ਹਾਲਤ, ਇੱਕ ਹਾਲਾਤ। ਜਿਸ ਇਨਸਾਨ ਦੇ ਹਾਲਾਤ ਉਹੋ ਜਿਹੇ ਹੋਣਗੇ, ਉਹਦੀ ਹਾਲਤ ਵੀ ਉਹੋ ਜਿਹੀ ਹੋਏਗੀ। ਦੋ ਚੀਜ਼ਾਂ ਆਪ ਜੀ ਨਾਲ ਸਾਂਝੀਆਂ ਕੀਤੀਆਂ ਨੇ, ਇੱਕ ਹਾਲਤ ਹੈ ਤੇ ਇੱਕ ਹਾਲਾਤ ਨੇ। ਇਨਸਾਨ ਦੇ ਹਾਲਾਤ ਸਹੂਲਤਾਂ ਵਾਲੇ ਹੋਣਗੇ, ਉਹਦੀ ਹਾਲਤ ਵੀ ਉਹੋ ਜਿਹੀ ਹੋਏਗੀ। ਜੇਕਰ ਉਹ ਇਨਸਾਨ ਬਿਮਾਰੀ ਦੇ ਵਿੱਚ ਵੀ ਹੈ, ਉਹਦੀ ਕਦੇ ਹਾਲਤ ਨੂੰ ਦੇਖਣਾ, ਉਹਦੇ ਵਾਸਤੇ ਇਹ ਜਿਹੜਾ ਟ੍ਰੀਟਮੈਂਟ ਹੁੰਦਾ ਹੈ ਨਾ, ਉਹ ਬੜੇ ਕਮਾਲ ਦਾ ਹੁੰਦਾ ਹੈ। ਇਲੈਕਟ੍ਰੋਨਿਕ ਉਹਦੀ ਵੀਲ ਚੇਅਰ ਹੈ, ਉਹਦੇ ਵਾਸਤੇ ਨੌਕਰ ਚਾਕਰ ਨੇ, ਉਹਦੇ ਮੂੰਹ ਦੇ ਵਿੱਚ ਨਵਾਲਾ ਪਾਉਣ ਵਾਲੇ ਨੇ। ਜੇਕਰ ਖਾਧੀ ਹੋਈ ਸਬਜ਼ੀ ਬੁਰਕੀ ਉਹਦੇ ਕੱਪੜਿਆਂ ਉੱਤੇ ਡੁੱਲ ਜਾਏਗੀ, ਉਹਨੂੰ ਸਾਫ਼ ਕਰਨ ਵਾਲੇ ਬਹੁਤ ਨੇ। ਮਤਲਬ ਜਿਹੋ ਜਿਹੇ ਇਨਸਾਨ ਦੇ ਹਾਲਾਤ ਹੋਣਗੇ, ਉਸ ਇਨਸਾਨ ਦੀ ਹਾਲਤ ਵੀ ਇਹੋ ਜਿਹੀ ਹੋਏਗੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜਦੋਂ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਗਏ ਨੇ ਨਾ, ਨਾ ਤੇ ਉਹਨਾਂ ਦੇ ਪੈਰਾਂ ਦੇ ਵਿੱਚ ਜੋੜਾ ਹੈ, ਨਾ ਤੇ ਉਹਨਾਂ ਦੇ ਕੋਲ ਤਨ ਦੇ ਉੱਤੇ ਪਾਏ ਹੋਏ ਬਹੁਤੇ ਚੰਗੇ ਬਹੁਤੇ ਸੋਹਣੇ ਬਸਤਰ ਨੇ। ਇਹ ਗੱਲ ਖਿਆਲ ਰੱਖਣਾ, ਜੋ ਪਾਤਸ਼ਾਹ ਨੇ ਚੋਲਾ ਪਾਇਆ ਉਹ ਖੂਨ ਦੇ ਨਾਲ ਲਿਬੜਿਆ ਹੋਇਆ ਹੈ ਤੇ ਚਮੜੀ ਦੇ ਨਾਲ ਉਹ ਚੋਲਾ ਜਿਹੜਾ ਉਹ ਚੰਬੜਿਆ ਹੋਇਆ ਜ਼ਖਮਾਂ ਦੇ ਨਾਲ। ਮਤਲਬ ਜਿਹੋ ਜਿਹੇ ਇਨਸਾਨ ਦੇ ਹਾਲਾਤ ਹੋਣਗੇ, ਉਹੋ ਜਿਹੇ ਇਨਸਾਨ ਦੀ ਹਾਲਤ ਹੋਏਗੀ। ਪਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਦੇ ਜਦੋਂ ਜੀਵਨ ਨੂੰ ਪੜ੍ਹੋਗੇ, ਹਾਲਾਤ ਇਹੋ ਜਿਹੇ ਨੇ, ਪਰ ਮਹਾਰਾਜ ਪਾਤਸ਼ਾਹ ਦੀ ਜਦੋਂ ਹਾਲਤ ਦੇਖੀ ਜਾਂਦੀ ਹੈ ਤੇ ਹਾਲਤ ਬੜੇ ਕਮਾਲ ਦੀ ਹੈ। ਪਾਤਸ਼ਾਹ ਉੱਥੇ ਸ਼ੁਕਰਗੁਜ਼ਾਰ ਨੇ, ਸ਼ਿਕਵਾ ਨਹੀਂ ਹੈ। ਚਮਕੌਰ ਦੀ ਗੜ੍ਹੀ ਚੋਂ ਨਿਕਲਣ ਲੱਗੇ ਇੱਕ ਵਿਚਾਰ ਹੋਈ ਸੀ, ਜਿੱਥੇ ਇਹ ਤਾਰੇ ਜਾ ਕੇ ਮੇਲ ਕਰਨਗੇ, ਜਿੱਥੇ ਇਹ ਤਾਰੇ ਮਿਲਣਗੇ, ਅਸੀਂ ਉੱਥੇ ਜਾ ਕੇ ਮਿਲਾਂਗੇ। ਨਾਲ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ। ਤਿੰਨ ਤਾੜੀਆਂ ਵੱਜੀਆਂ ਨੇ, ਤਿੰਨ ਵਾਰ ਬੋਲ ਉਚਾਰਨ ਹੋਏ ਨੇ, ਪੀਰੇ ਹਿੰਦ ਮਿਹਰ ਵੱਧ, ਪੀਰ ਜਾ ਰਿਹਾ ਹੈ ਹਿੰਦ ਦਾ, ਜੇ ਕੋਈ ਰੋਕ ਸਕਦਾ ਹੈ ਤੇ ਉਹਨੂੰ ਰੋਕ ਸਕਦਾ ਹੈ, ਜੇ ਕੋਈ ਰੋਕ ਸਕੇ ਉਹਨੂੰ ਰੋਕ ਸਕਦਾ ਹੈ। ਤਿੰਨ ਤਾੜੀਆਂ ਵੱਜੀਆਂ ਨੇ। ਚਾਰ ਦਿਸ਼ਾਵਾਂ ਨੂੰ ਗੁਰੂ ਕੇ ਸਿੱਖ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਸਮੇਤ ਚਮਕੌਰ ਦੀ ਗੜ੍ਹੀ ਚੋਂ ਨਿਕਲਦੇ ਨੇ। ਸਾਰੀ ਰਾਤ ਦਾ ਸਫ਼ਰ ਤੈਅ ਕੀਤਾ ਹੈ। ਸਾਰੀ ਰਾਤ ਦੇ ਸਫ਼ਰ ਤੋਂ ਬਾਅਦ ਮਹਾਰਾਜ ਪਾਤਸ਼ਾਹ ਚਮਕੌਰ ਦੀ ਗੜ੍ਹੀ ਚੋਂ ਨਿਕਲ ਕੇ ਮਾਛੀਵਾੜ ਦੇ ਜੰਗਲ 'ਚ ਰੁਕੇ ਹੋਏ ਨੇ। ਉਸ ਮਾਛੀਵਾੜ ਦੇ ਜੰਗਲ 'ਚ ਪਾਤਸ਼ਾਹ ਦੇ ਜੋ ਸਰੀਰ ਦੇ ਉੱਤੇ ਕੱਪੜੇ ਨੇ, ਤਨ ਦੇ ਪਾਏ ਹੋਏ ਕੱਪੜੇ ਨੇ, ਬਹੁਤੇ ਚੰਗੇ ਨਹੀਂ ਹੈ, ਖੂਨ ਦੇ ਨਾਲ ਲਿਬੜੇ ਹੋਏ ਨੇ, ਪੈਰਾਂ ਵਿੱਚ ਜ਼ਖਮ ਨੇ। ਕਿਸੇ ਸ਼ਾਇਰ ਨੇ ਬੜੇ ਪਿਆਰੇ ਬੋਲ ਲਿਖੇ, ਸੋਹਣੇ ਉਹਦੇ ਪੈਰ ਤੇ ਗੁਲਾਬੀ ਰੰਗ ਅੱਡੀਆਂ, ਅੱਡੀਆਂ 'ਚ ਵੱਜੀਆਂ ਨੇ ਸੂਲਾਂ ਵੱਡੋ ਵੱਡੀਆਂ, ਸੋਹਣੇ ਉਹਦੇ ਪੈਰ ਫੁਹਾਰੇ ਵਾਂਗੂ ਰਿਸਦੇ, ਨਵੇਂ ਛਾਲੇ ਬਣੀ ਜਾਣ ਪੁਰਾਣੇ ਜਾਣ ਫਿਸਦੇ, ਸੋਹਣੇ ਜਿਹੇ ਪੈਰਾਂ ਵਿੱਚੋਂ ਰਸ ਜਿਹਾ ਚੋ ਰਿਹਾ, ਇੰਜ ਲੱਗੇ ਪੈਰਾਂ ਵਿੱਚੋਂ ਅੱਲਾ ਮੀਆਂ ਰੋ ਰਿਹਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਅੱਜ ਚਮਕੌਰ ਦੀ ਗੜ੍ਹੀ ਚੋਂ ਰਵਾਨਾ ਹੋਏ ਤੇ ਅੰਮ੍ਰਿਤ ਵੇਲਾ, ਸਵੇਰ ਦਾ ਵੇਲਾ, ਜਦੋਂ ਪਾਤਸ਼ਾਹ ਮਾਛੀਵਾੜਾ ਦੇ ਜੰਗਲ 'ਚ ਬੈਠੇ ਨੇ। ਭਾਈ ਦਇਆ ਸਿੰਘ ਨੇ ਦੇਖਿਆ ਸੋਹਣੇ ਉਹਦੇ ਪੈਰ, ਗੁਲਾਬੀ ਰੰਗ ਅੱਡੀਆਂ, ਅੱਡੀਆਂ 'ਚ ਵੱਜੀਆਂ ਨੇ ਸੂਲਾਂ ਵੱਡੋ ਵੱਡੀਆਂ, ਸੋਹਣੇ ਉਹਦੇ ਪੈਰ ਫੁਹਾਰੇ ਵਾਂਗੂ ਰਿਸਦੇ, ਨਵੇਂ ਛਾਲੇ ਬਣੀ ਜਾਣ ਪੁਰਾਣੇ ਜਾਣ ਫਿਸਦੇ, ਸੋਹਣੇ ਉਹਦੇ ਪੈਰਾਂ ਵਿੱਚੋਂ ਰਸ ਜਿਹਾ ਚੋ ਰਿਹਾ, ਇੰਜ ਲੱਗੇ ਪੈਰਾਂ ਵਿੱਚੋਂ ਅੱਲਾ ਮੀਆਂ ਰੋ ਰਿਹਾ। ਉਸ ਪੈਰਾਂ ਦੇ ਵਿੱਚ, ਅੱਡੀਆਂ ਦੇ ਵਿੱਚ ਸੂਲਾਂ ਵੱਜੀਆਂ ਨੇ। ਭਾਈ ਦਇਆ ਸਿੰਘ ਦੇ ਮਨ 'ਚ ਆਇਆ ਕਿ ਸੂਲਾਂ ਨੂੰ ਕੱਢ ਦਿਆਂ, ਪਰ ਜੋ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਦੇ ਚਿਹਰੇ ਵੱਲ ਦੇਖਦਾ ਕਿ ਮਹਾਰਾਜ ਪਾਤਸ਼ਾਹ ਜੀ ਕਈ ਦਿਨਾਂ ਤੋਂ ਬਾਅਦ ਅੱਜ ਸੁਰਖਰੂ ਹੋ ਕੇ ਸੁੱਤੇ ਨੇ, ਉਠਾਇਆ ਨਹੀਂ ਜਾ ਰਿਹਾ। ਹਾਲਤ ਕਿਹੋ ਜਿਹੀ ਹੈ ਤੇ ਹਾਲਾਤ ਕਿਹੋ ਜਿਹੇ ਨੇ। ਮੈਂ ਜ਼ਿਕਰ ਕੀਤਾ, ਇਨਸਾਨ ਦੀ ਹਾਲਤ ਉਹੋ ਜਿਹੀ ਹੁੰਦੀ ਹੈ ਜਿਹੋ ਜਿਹੇ ਇਨਸਾਨ ਦੇ ਹਾਲਾਤ ਹੋਣ। ਸੁਣਿਆ ਪੋਹ ਨਾ ਸਕੇ ਕਾਲ, ਸਮੇਂ ਦੇ ਪ੍ਰਭਾਵ ਤੋਂ ਬਿਲਕੁਲ ਉਲਟ। ਸਮਾਂ ਪ੍ਰਭਾਵ ਪਾਉਣਾ ਚਾਹ ਰਿਹਾ, ਪਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਦੇ ਉੱਤੇ ਪ੍ਰਭਾਵ ਨਹੀਂ ਹੈ। ਨਾਲ ਗੁਰੂ ਕੇ ਸਿੱਖ ਮਿਲੇ। ਇੱਥੇ ਜ਼ਿਕਰ ਵੀ ਹੈ, ਜਦੋਂ ਪਾਤਸ਼ਾਹ ਸਵੇਰੇ ਉੱਥੇ ਪਹੁੰਚੇ ਨਾ, ਅਜੇ ਦਿਨ ਪੂਰਾ ਨਹੀਂ ਚੜ੍ਹਿਆ। ਪਰ ਇੱਕ ਗੱਲ ਯਾਦ ਰੱਖਿਓ, ਜਦੋਂ ਇਨਸਾਨ ਦੇ ਉੱਤੇ ਕਦੇ ਮਾੜਾ ਸਮਾਂ ਆਉਂਦਾ ਹੈ ਨਾ, ਜਦੋਂ ਉਹਨੂੰ ਸਭ ਤੋਂ ਨਜ਼ਦੀਕੀ ਜਦੋਂ ਆਪਣਾ ਧੋਖਾ ਦੇ ਕੇ ਜਾਂਦਾ, ਤੇ ਇਨਸਾਨ ਦੇ ਮਨ ਦੇ ਵਿੱਚ ਇੱਕ ਚੀਜ਼ ਤੇ ਜ਼ਰੂਰ ਪੈਦਾ ਹੁੰਦੀ ਹੈ, ਛੱਡ ਓਏ ਸੱਜਣਾ, ਕਿਹੜੇ ਰਿਸ਼ਤਿਆਂ ਦੀ ਗੱਲ ਕਰਦਾ, ਤੇਰੇ ਆਪਣੇ ਖੂਨ ਦੇ ਰਿਸ਼ਤੇ ਵੀ ਤੇਰੇ ਨਾਲ ਅੱਜ ਖੜਨ ਵਾਸਤੇ ਤਿਆਰ ਨਹੀਂ। ਇੱਥੇ ਪੂਰਨ ਮਸੰਦ ਸੀ, ਗੁਰੂ ਘਰ ਦੇ ਨਾਲ ਜੁੜਿਆ ਹੋਇਆ, ਗੁਰੂ ਘਰ ਦੇ ਟੁਕੜਿਆਂ ਦੇ ਉੱਤੇ ਪਲਦਾ ਹੋਇਆ ਹੁੰਦਾ ਸੀ ਪੂਰਨ ਮਸੰਦ।
ਮਹਾਰਾਜ ਪਾਤਸ਼ਾਹ ਜਦੋਂ ਇੱਥੇ ਪਹੁੰਚੇ, ਇੱਕ ਬ੍ਰਾਹਮਣ ਨਦੀ ਦੇ ਕੰਢੇ ਦੇ ਉੱਤੇ ਇਸ਼ਨਾਨ ਕਰ ਰਿਹਾ ਹੈ, ਨਹਾ ਰਿਹਾ ਹੈ। ਮਹਾਰਾਜ ਪਾਤਸ਼ਾਹ ਨੇ ਦੇਖਿਆ ਸਿਰ ਤੇ ਦਸਤਾਰਾ ਹੈ, ਸਰੀਰ ਦੇ ਉੱਤੇ ਜ਼ਖਮ ਨੇ। ਕਹਿਣ ਲੱਗਾ, ਤੁਸੀਂ ਕੌਣ? ਪਾਤਸ਼ਾਹ ਕਹਿੰਦੇ, ਅਨੰਦਪੁਰ ਵਾਲੇ ਗੁਰੂ ਨੂੰ ਜਾਣਦਾ ਹੈ? ਮੈਂ ਗੁਰੂ ਗੋਬਿੰਦ ਸਿੰਘ ਹਾਂ। ਮਹਾਰਾਜ ਪਾਤਸ਼ਾਹ ਕਹਿੰਦੇ, ਇੱਥੇ ਮਸੰਦ ਹੈ, ਪੂਰਨ ਮਸੰਦ, ਮੈਂ ਉਹਨੂੰ ਮਿਲਣਾ ਚਾਹੁੰਦਾ। ਮੈਂ ਜਾਣਦਾ ਹਾਂ ਨਜ਼ਦੀਕ ਉਹਦਾ ਘਰ ਹੈ। ਪੂਰਨ ਮਸੰਦ ਦੇ ਘਰ ਲੈ ਕੇ ਗਿਆ। ਉਹਦਾ ਨੌਕਰ ਸੀ, ਨੌਕਰ ਦਾ ਨਾਮ ਹੈ ਜਿਉਣਾ। ਜਿਉਣਾ ਘਰ ਦਾ ਨੌਕਰ ਹੈ। ਦਰਵਾਜ਼ਾ ਖੜਕਾਇਆ ਗਿਆ। ਜਦੋਂ ਦੇਖਿਆ ਸਾਹਮਣੇ ਜ਼ਖਮੀ ਹਾਲਤ ਦੇ ਵਿੱਚ ਕੌਣ ਹੈ, ਉਹ ਪੰਡਿਤ ਕਹਿਣ ਲੱਗਿਆ, ਕਹਿੰਦਾ ਇਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੇ। ਰੋਣ ਲੱਗ ਗਿਆ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ, ਤੇਰੇ ਬਾਰੇ ਸੁਣਿਆ ਬਹੁਤ ਸੀ, ਤੈਨੂੰ ਕਦੇ ਦੇਖਿਆ ਨਹੀਂ ਸੀ। ਕਹਿੰਦੇ ਸਨ ਤੇਰੇ ਸੀਸ ਦੇ ਉੱਤੇ ਛਤਰ ਝੁਲਦੇ ਨੇ, ਕਹਿੰਦੇ ਸਨ ਤੂੰ ਤਖਤਾਂ ਦਾ ਮਾਲਕ ਹੈ, ਕਹਿੰਦੇ ਹਨ ਤੂੰ ਮਖਮਲੀ ਸੇਜਾਂ ਦੇ ਉੱਤੇ ਸੌਂਦਾ ਹੈ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੇ ਤੇਰੇ ਵੱਲ ਦੇਖ ਕੇ ਧਾਹ ਨਿਕਲਦੀ ਹੈ। ਪਾਤਸ਼ਾਹ ਆਖਣ ਲੱਗੇ, ਕਰਨੀ ਕਰਤਾਰ ਦੀ, ਜੋ ਪ੍ਰਮਾਤਮਾ ਨੇ ਬਖਸ਼ਿਆ ਹੈ ਉਹਨੂੰ ਕਬੂਲ ਕੀਤਾ ਹੈ। ਪਾਤਸ਼ਾਹ ਕਹਿੰਦੇ, ਜਾਂ ਪੂਰਨ ਮਸੰਦ ਨੂੰ ਕਹਿ ਤੈਨੂੰ ਗੁਰੂ ਗੋਬਿੰਦ ਸਿੰਘ ਮਿਲਣ ਵਾਸਤੇ ਆਏ ਨੇ। ਜਿੱਥੇ ਉਹ ਆਪਣੇ ਹੇਠਾਂ ਬਹਿੰਦਾ ਸੀ ਨਾ, ਜਿੱਥੇ ਉਹਦਾ ਮੰਜਾ ਡਾਹਿਆ, ਨੌਕਰ ਸੀ ਉਸ ਘਰ ਦਾ, ਆਪਣੇ ਪਲੰਘੇ ਦੇ ਉੱਤੇ ਬਿਠਾਇਆ, ਆਪਣੇ ਮੰਜੇ ਦੇ ਉੱਤੇ ਬਿਠਾਇਆ, ਆਵਾਜ਼ਾਂ ਮਾਰਦਾ ਚੜ੍ਹ ਗਿਆ। ਮਾਲਕ ਜੀ, ਪੂਰਨ ਮਸੰਦ ਨੂੰ ਆਵਾਜ਼ਾਂ ਮਾਰਦਾ, ਛੇਤੀ ਥੱਲੇ ਆਓ, ਛੇਤੀ ਹੇਠਾਂ ਆਓ, ਤੁਹਾਨੂੰ ਮਿਲਣ ਵਾਸਤੇ ਕੋਈ ਆਇਆ ਹੈ। ਆਵਾਜ਼ਾਂ ਮਾਰਦਾ ਉੱਪਰ ਨੂੰ ਗਿਆ। ਪੂਰਨ ਮਸੰਦ ਦਾ ਜਾ ਕੇ ਦਰਵਾਜ਼ਾ ਖੜਕਾਇਆ ਕਮਰੇ ਦਾ। ਬਾਹਰ ਨਿਕਲਿਆ ਪੂਰਨ ਮਸੰਦ, ਕਹਿੰਦਾ ਕੌਣ ਆ? ਕਹਿਣ ਲੱਗਾ ਛੇਤੀ ਥੱਲੇ ਆਓ, ਅਨੰਦਪੁਰ ਵਾਲਾ ਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੇਰੇ ਘਰ ਵਿੱਚ ਚੱਲ ਕੇ ਆਏ ਨੇ। ਜਦੋਂ ਨਾਂ ਸੁਣਿਆ ਹੱਕਾ ਬੱਕਾ ਰਹਿ ਗਿਆ, ਡਰ ਗਿਆ। ਕਹਿੰਦਾ ਕਿਉਂ ਮਰਵਾਉਣਾ ਹੈ? ਗੁਰੂ ਗੋਬਿੰਦ ਸਿੰਘ ਕੱਲਾ ਹੈ ਕਿ ਨਾਲ ਸਿੱਖ ਵੀ ਨੇ? ਕਹਿੰਦਾ ਕੱਲੇ ਆਏ ਨੇ, ਕੋਈ ਉਹਨਾਂ ਦੇ ਪੈਰ 'ਚ ਜੋੜਾ ਵੀ ਨਹੀਂ ਹੈ, ਪੈਰ ਸੁੱਜੇ ਹੋਏ ਨੇ, ਪੈਰਾਂ 'ਚ ਜ਼ਖਮ ਨੇ, ਲਹੂ ਰਿਸਦਾ ਪਿਆ ਏ, ਛੇਤੀ ਥੱਲੇ ਆਓ। ਤੇ ਮੈਂ ਜਦੋਂ ਜ਼ਿਕਰ ਕੀਤਾ ਹੈ ਪਾਤਸ਼ਾਹ ਦੀ ਬਾਣੀ ਦਾ ਫਰਮਾਨ ਹੈ ਨਾ, ਸੰਗ ਸਖਾ ਸਭ ਤਜ ਗਏ ਕੋ ਨਾ ਨਿਭਿਓ ਸਾਥ। ਸੁੱਖਾਂ ਵੇਲੇ ਸਾਰੀ ਦੁਨੀਆ ਨੇੜੇ ਢੁੱਕ ਟੁੱਕ ਬਹਿੰਦੀ, ਪਰਖੇ ਜਾਣ ਸੱਜਣ ਉਸ ਵੇਲੇ ਜਦੋਂ ਬਾਜੀ ਪੁੱਠੀ ਪੈਂਦੀ। ਜਦੋਂ ਇਨਸਾਨ ਦੇ ਉੱਤੇ ਮਾੜਾ ਸਮਾਂ ਆਏ ਤੇ ਸਭ ਤੋਂ ਪਹਿਲਾਂ ਉਹ ਛੱਡ ਕੇ ਜਾਂਦੇ ਜਿਹੜੇ ਬਿਲਕੁਲ ਨਜ਼ਦੀਕ ਹੋ ਕੇ ਬੈਠਦੇ ਸਨ। ਕਹਿੰਦਾ ਜਾ ਅਨੰਦਪੁਰ ਵਾਲੇ ਗੁਰੂ ਨੂੰ ਕਿਹਾ ਕਿ ਪੂਰਨ ਮਸੰਦ ਅੱਜ ਘਰ ਹੀ ਨਹੀਂ ਹੈ। ਜਿਹੜਾ ਗੁਰੂ ਘਰ ਦੇ ਟੁਕੜਿਆਂ ਦੇ ਉੱਤੇ ਪਲਦਾ ਰਿਹਾ, ਪੂਰਨ ਮਸੰਦ ਨੂੰ ਪਤਾ ਲੱਗਿਆ ਇਹ ਝੂਠ ਬੋਲ ਦਿੱਤਾ। ਮਹਾਰਾਜ ਪਾਤਸ਼ਾਹ ਉੱਥੇ ਸੁਣ ਗਿਆ ਸੀ ਹੇਠਾਂ।
ਜਿਉਣਾ ਰੋਂਦਾ ਥੱਲੇ ਆਇਆ, ਪਾਤਸ਼ਾਹ ਮੇਰੇ ਘਰ ਚੱਲੋ, ਮੈਂ ਤੁਹਾਨੂੰ ਆਪਣੇ ਨਾਲ ਲੈ ਕੇ ਜਾਵਾਂਗਾ। ਇਹ ਪੂਰਨ ਮਸੰਦ ਡਰਦਾ ਸੀ ਪਿੱਛੇ ਫੌਜਾਂ ਲੱਗੀਆਂ ਹੋਣਗੀਆਂ, ਕਿਉਂ ਮਰਵਾਉਣਾ ਹੈ? ਗੁਰੂ ਤੇ ਹਕੂਮਤ ਦਾ ਬਾਗੀ ਹੈ, ਤੂੰ ਕਿਉਂ ਮੈਨੂੰ ਮਰਵਾਉਣਾ ਹੈ? ਜਿਉਣਾ ਆਖਦਾ ਸੀ, ਪਾਤਸ਼ਾਹ ਤੁਸੀਂ ਮੇਰੇ ਘਰ ਚੱਲੋ, ਤੁਹਾਨੂੰ ਆਪਣੇ ਘਰ ਲੈ ਕੇ ਚੱਲਦਾ। ਪਾਤਸ਼ਾਹ ਮਹਾਰਾਜ ਨੂੰ ਉਹਨੇ ਇੱਕ ਕੁੱਜਾ ਦਿੱਤਾ, ਉਹਦੇ ਚ ਕੁਝ ਅੱਗ ਪਾ ਕੇ ਦਿੱਤੀ। ਮਹਾਰਾਜ ਪਾਤਸ਼ਾਹ ਗਏ। ਕਈ ਜ਼ਿਕਰ ਕਰਦੇ ਹਨ ਜਿਸ ਟਿੰਡ ਦੇ ਵਿੱਚ ਪਾਤਸ਼ਾਹ ਨੇ ਜਿਸ ਘੜੇ ਦੀ ਸ਼ੇਪ ਵਾਂਗ ਸੀ, ਉਸੇ ਟਿੰਡ ਦਾ ਪਾਤਸ਼ਾਹ ਨੇ ਸਹਾਰਾਣਾ ਲਾਇਆ। ਕਿ ਗੁਲਾਬੇ ਪੰਜਾਬੀ ਦੇ ਖੂਹ ਦੇ ਜ਼ਿਕਰ ਕਰਦੇ ਹਨ ਕਿ ਉਸ ਟਿੰਡ ਦਾ ਸਹਾਰਾਣਾ ਹੈ। ਮਹਾਰਾਜ ਪਾਤਸ਼ਾਹ ਇੱਥੇ ਆ ਕੇ ਵਿਸ਼ਰਾਮ ਕੀਤਾ। ਭਾਈ ਦਇਆ ਸਿੰਘ ਨੇ ਦੇਖਿਆ, ਜਦੋਂ ਗੁਲਾਬੇ ਪੰਜਾਬੀ ਦੇ ਖੂਹ ਦੇ ਉੱਤੇ ਪਹੁੰਚੇ ਨਾ, ਉਹਦੇ ਨੌਕਰ ਨੇ ਜਾ ਕੇ ਦੱਸਿਆ ਕਿ ਤੁਹਾਡੇ ਖੂਹ ਦੇ ਉੱਤੇ ਇੱਕੋ ਤਰ੍ਹਾਂ ਦੇ ਚੋਲੇ ਪਾਏ ਨੇ, ਇੱਕੋ ਤਰ੍ਹਾਂ ਦੇ ਬਸਤਰ ਪਾਏ ਨੇ, ਸਿੱਖ ਲੱਗਦੇ ਨੇ। ਪਤਾ ਤੇ ਹੈ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਇਸ ਇਲਾਕੇ 'ਚ ਵਿਚਰ ਰਹੇ ਨੇ। ਗੁਲਾਬੇ ਪੰਜਾਬੀ ਦੇ ਘਰ ਗਏ, ਮਹਾਰਾਜ ਪਾਤਸ਼ਾਹ ਦਾ ਸਤਿਕਾਰ ਕੀਤਾ ਗੁਲਾਬੇ ਪੰਜਾਬੀ ਨੇ, ਘਰ ਬੁਲਾਇਆ, ਆਓ ਭਗਤ ਕੀਤੀ ਹੈ। ਪਰ ਯਾਦ ਰੱਖਿਓ, ਜਿਹੜੀ ਹੁਣੇ ਆਪ ਜੀ ਨਾਲ ਸਾਂਝ ਪਾਈ ਹੈ, ਜਦੋਂ ਮਾੜਾ ਸਮਾਂ ਆਉਂਦਾ ਹੈ, ਹਾਲਾਤਾਂ ਨੂੰ ਦੇਖਦੇ ਹੋਏ ਸਾਰੇ ਰਿਸ਼ਤੇ ਛੱਡ ਕੇ ਚਲੇ ਜਾਂਦੇ ਨੇ। ਜਦੋਂ ਪਤਾ ਚੱਲਿਆ ਨਾ ਕਿ ਹਕੂਮਤ ਦੇ ਬਾਗੀ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ, ਥਾਲੀ ਵਿੱਚ ਮੋਹਰਾਂ ਰੱਖੀਆਂ ਨੇ ਤੇ ਪਾਤਸ਼ਾਹ ਨੂੰ ਜਾ ਕੇ ਆ ਕੇ ਨਮਸਕਾਰ ਕਰ ਦਿੱਤੀ। ਪਾਤਸ਼ਾਹ ਸਮਝ ਗਏ। ਮਹਾਰਾਜ ਪਾਤਸ਼ਾਹ ਚਲੇ ਗਏ। ਪਾਤਸ਼ਾਹ ਕਹਿੰਦੇ ਘਬਰਾਉਂਦਾ ਕਿਉਂ ਹੈ? ਡਰਿਆ ਹੋਇਆ ਸੀ ਗੁਲਾਬਾ ਤੇ ਪੰਜਾਬਾ। ਪਾਤਸ਼ਾਹ ਆਖਣ ਲੱਗੇ, ਜਿਹੜਾ ਅਨੰਦਪੁਰ ਦੇ ਕਿਲੇ ਨੂੰ ਛੱਡ ਸਕਦਾ ਹੈ, ਆਪਣੇ ਸਾਹਿਬਜ਼ਾਦਿਆਂ ਨੂੰ ਛੱਡ ਸਕਦਾ ਹੈ, ਤੈਨੂੰ ਛੱਡ ਕੇ ਚਲਿਆ ਜਾਏਗਾ, ਤੂੰ ਘਬਰਾ ਨਾ। ਇੱਕ ਤੈਨੂੰ ਬੇਨਤੀ ਹੈ, ਇਸ ਇਲਾਕੇ ਦੇ ਵਿੱਚ ਹੈ ਤੇ ਮੁਸਲਮਾਨ ਨੇ, ਪਰ ਗੁਰੂ ਘਰ ਨਾਲ ਪਿਆਰ ਸਨੇਹ ਬੜਾ ਹੈ, ਉਹਨੇ ਗਨੀ ਖਾਨ ਤੇ ਨਬੀ ਖਾਨ। ਕੋਟਲਾ ਨਿਹੰਗ ਖਾਨ ਦਾ ਮੈਂ ਜ਼ਿਕਰ ਕੀਤਾ ਸੀ ਨਾ, ਰੋਪੜ ਦੀ ਧਰਤੀ ਦਾ ਕੋਟਲਾ ਨਿਹੰਗ ਖਾਨ। ਇਹ ਕੋਟਲਾ ਨਿਹੰਗ ਖਾਨ ਦੇ ਭੂਆ ਦੇ ਪੁੱਤਰ ਨੇ ਗਨੀ ਖਾਨ ਤੇ ਨਬੀ ਖਾਨ। ਮਾਮੇ ਦਾ ਤੇ ਭੂਆ ਦੇ ਪੁੱਤਾਂ ਦਾ ਆਪਸ ਵਿੱਚ ਰਿਸ਼ਤਾ ਹੈ, ਕੋਟਲੇ ਨਿਹੰਗ ਦਾ ਤੇ ਇੱਧਰ ਗਨੀ ਖਾਨ ਤੇ ਨਬੀ ਖਾਨ ਦਾ। ਇਹ ਘੋੜੇ ਲੈ ਕੇ ਆਉਂਦੇ ਸਨ ਤੇ ਘੋੜਿਆਂ ਨੂੰ ਅਨੰਦਪੁਰ ਦੀ ਧਰਤੀ ਦੇ ਉੱਤੇ ਵੇਚਦੇ ਸਨ। ਇਹ ਮਹਾਰਾਜ ਪਾਤਸ਼ਾਹ ਦੇ ਵਾਕਫ ਸਨ, ਬੜੀ ਜਾਣ ਪਛਾਣ ਸੀ, ਬੜਾ ਪਿਆਰ ਸੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਨਾਲ। ਇਹਨਾਂ ਦੀ ਮਾਤਾ ਦਾ ਜ਼ਿਕਰ ਹੁੰਦਾ ਹੈ। ਪਹਿਲੇ ਸਮੇਂ ਦੇ ਅੰਦਰ ਲੋਕ ਆਪਣੀਆਂ ਇਹ ਗੁਰੂ ਨੂੰ ਭੇਟ ਕਰਨ ਵਾਸਤੇ ਭੇਟਾਵਾਂ ਹਮੇਸ਼ਾ ਆਪਣੇ ਕੋਲ ਲੈ ਕੇ ਰੱਖਦੇ ਹੁੰਦੇ ਸਨ। ਕੱਪੜਾ ਖੱਦਰ ਦਾ ਤਿਆਰ ਕੀਤਾ ਸੀ ਇਹਦੀ ਮਾਤਾ ਨੇ, ਆਪਣੇ ਕੋਲ ਰੱਖਿਆ, ਰਾਤੋਂ ਰਾਤ ਨੂੰ ਰੰਗਿਆ ਗਿਆ।
ਸੁਕਾਇਆ ਗਿਆ। ਮਹਾਰਾਜ ਪਾਤਸ਼ਾਹ ਨੂੰ ਜ਼ਿਕਰ ਕਰਦੇ ਨੇ ਕਿ ਪਾਤਸ਼ਾਹ, ਇਸ ਇਲਾਕੇ 'ਤੇ ਜਿਹੜਾ ਹੈ ਉਹ ਇਲਾਕਾ ਜਿਹੜਾ ਸੇਫ ਨਹੀਂ ਹੈ, ਹਕੂਮਤ ਜਿਹੜੀ ਹੈ ਉਹ ਪੈੜਾਂ ਮਾਪ ਰਹੀ ਹੈ, ਕਦੋਂ ਵੀ ਖਤਰਾ ਇਸ ਇਲਾਕੇ 'ਚ ਹੋ ਸਕਦਾ ਹੈ, ਇਸ ਇਲਾਕੇ ਨੂੰ ਛੱਡ ਕੇ ਚੱਲੀਏ। ਗਨੀ ਖਾਨ ਤੇ ਨਬੀ ਖਾਨ ਨਾਲ ਗੁਰੂ ਕੇ ਸਿੱਖ ਨੇ ਪਾਤਸ਼ਾਹ ਨੂੰ ਬੇਨਤੀ ਕਰਨ ਲੱਗੇ, ਪਾਤਸ਼ਾਹ ਤੁਹਾਡੇ ਪੈਰਾਂ ਦੇ ਵਿੱਚ ਜ਼ਖਮ ਨੇ, ਤੁਹਾਡੇ ਕੋਲ ਤੁਰਿਆ ਨਹੀਂ ਜਾਏਗਾ, ਚੱਲਿਆ ਨਹੀਂ ਜਾਏਗਾ, ਤੁਰਨਾ ਔਖਾ ਹੋਏਗਾ। ਮਹਾਰਾਜ ਪਾਤਸ਼ਾਹ ਤੁਹਾਨੂੰ ਆਪਣੇ ਮੋਢਿਆਂ ਦੇ ਉੱਤੇ ਲੈ ਕੇ ਜਾਵਾਂਗੇ। ਮੰਜੇ ਦੇ ਉੱਤੇ ਪਾਤਸ਼ਾਹ ਨੂੰ ਬਿਠਾਇਆ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਇੱਥੋਂ ਨਿਕਲੇ ਨੇ, ਗਨੀ ਖਾਨ ਤੇ ਨਬੀ ਖਾਨ ਦੇ ਮੋਢਿਆਂ ਦੇ ਉੱਤੇ ਨੇ। ਥੋੜ੍ਹੀ ਕੁ ਅੱਗੇ ਗਏ, ਇੱਕ ਦਸਤਾ ਮੁਗਲਾਂ ਦਾ, ਸ਼ਨਾਖਤ ਹੋ ਰਹੀ ਸੀ ਨਾ ਪਾਤਸ਼ਾਹ ਦੀ। ਮਹਾਰਾਜ ਪਾਤਸ਼ਾਹ ਨੂੰ ਉੱਥੇ ਰੋਕਿਆ ਗਿਆ। ਰੋਕ ਕੇ ਆਖਦੇ ਨੇ ਕੌਣ ਹੈ? ਜਦੋਂ ਗਨੀ ਖਾਨ ਨਬੀ ਖਾਨ ਮੋਢਿਆਂ ਤੇ ਬਿਠਾਉਣ ਦੀ ਗੱਲ ਕਰਦੇ ਸੀ, ਪਾਤਸ਼ਾਹ ਆਖਦੇ ਸਨ ਮੈਂ ਸਿੱਖਾਂ ਆਪਣੇ ਮੋਢਿਆਂ ਦੇ ਉੱਤੇ ਜਾਵਾਂਗਾ, ਆਪਣੇ ਸਿੱਖਾਂ ਦਾ ਭਾਰ ਬਣਾਂਗਾ। ਪਾਤਸ਼ਾਹ ਤੁਹਾਡੇ ਨਾਲ ਜੁੜਨ ਤੋਂ ਪਹਿਲਾਂ ਅਸੀਂ ਪੀਰਾਂ ਦੇ ਪੁਜਾਰੀ ਸੀ, ਇਸ ਇਲਾਕੇ ਦਾ ਉੱਚ ਦਾ ਪੀਰ ਸੀ, ਉਹਨੂੰ ਮੋਢਿਆਂ ਦੇ ਉੱਤੇ ਬਿਠਾ ਕੇ ਲੈ ਕੇ ਜਾਂਦੇ ਸਨ। ਪਾਤਸ਼ਾਹ ਮਹਾਰਾਜ ਤੁਸੀਂ ਸਾਡੇ ਉੱਚ ਦੇ ਪੀਰ ਹੋ। ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੂੰ ਮੋਢਿਆਂ ਤੇ ਬਿਠਾ ਕੇ ਉੱਤੇ ਜਾਂਦੇ ਨੇ। ਦਸਤਾ ਰੋਕਦਾ, ਪੁੱਛਿਆ ਜਾਂਦਾ ਹੈ ਕੌਣ ਨੇ? ਕਹਿੰਦੇ ਸਾਡੇ ਉੱਚ ਦੇ ਪੀਰ ਨੇ। ਇਸ ਇਲਾਕੇ ਦੇ ਵਿੱਚ ਉੱਚ ਅਸਥਾਨ ਸੀ, ਉੱਚ ਜਗ੍ਹਾ ਦਾ ਨਾਮ ਹੈ, ਜਿਹੜਾ ਉਸ ਅਸਥਾਨ ਦੀ, ਜਿਹੜਾ ਉਸ ਜਗ੍ਹਾ ਦੀ ਸੇਵਾ ਸੰਭਾਲ ਕਰਦਾ ਉਹਨੂੰ ਉੱਚ ਦਾ ਪੀਰ ਕਿਹਾ ਜਾਂਦਾ ਸੀ, ਉਹਦੀ ਬੜੀ ਮਾਨਤਾ ਸੀ। ਕਹਿਣ ਲੱਗੇ ਸਾਡਾ ਉੱਚ ਦਾ ਪੀਰ ਹੈ। ਸ਼ਨਾਖਤ ਕਰਨ ਵਾਸਤੇ ਪੀਰ ਮੁਹੰਮਦ ਕਾਜ਼ੀ ਦਾ ਨਾਮ ਆਉਂਦਾ ਹੈ। ਪੀਰ ਮੁਹੰਮਦ ਕਾਜ਼ੀ ਨੂੰ ਬੁਲਾਇਆ ਗਿਆ ਕਿ ਤੂੰ ਦੇਖ, ਸ਼ਨਾਖਤ ਕਰ, ਸੱਚੀ ਇਹ ਉੱਚ ਦੇ ਪੀਰ ਨੇ। ਮੁਸਲਮਾਨਾਂ ਦਾ ਇੱਕ ਫਿਰਕਾ ਹੈ, ਇੱਕ ਮੁੱਛਾਂ ਨੂੰ ਕਟਾਉਂਦੇ ਨੇ, ਇੱਕ ਕੇਸਾਂ ਨੂੰ ਕਟਾਉਂਦੇ ਨੇ, ਇੱਕ ਇਹਨਾਂ ਦਾ ਫਿਰਕਾ ਉਹ ਮੁੱਛਾਂ ਕੇਸਾਂ ਨੂੰ ਕਟਾਉਂਦੇ ਹੀ ਨਹੀਂ। ਪਾਤਸ਼ਾਹ ਮਹਾਰਾਜ ਨੇ ਕੇਸ ਆਪਣੇ ਪਿੱਛੇ ਨੂੰ ਸੁੱਟੇ। ਪੀਰ ਮੁਹੰਮਦ ਨੂੰ ਬੁਲਾਇਆ ਗਿਆ। ਪੀਰ ਮੁਹੰਮਦ ਨੇ ਆ ਕੇ ਦੇਖਿਆ, ਮਹਾਰਾਜ ਪਾਤਸ਼ਾਹ ਨੂੰ ਪਹਿਚਾਣ ਗਿਆ। ਕਿਉਂ? ਇਹ ਪੀਰ ਮੁਹੰਮਦ ਜਿਹੜਾ ਸੀ ਅਨੰਦਪੁਰ ਦੀ ਧਰਤੀ ਦੇ ਉੱਤੇ ਆਇਆ ਕਰਦਾ ਸੀ, ਇੱਥੇ ਅਰਬੀ ਤੇ ਫਾਰਸੀ ਅੱਖਰਾਂ ਦੀ ਸਾਂਝ ਪਾਇਆ ਕਰਦਾ ਸੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਨਾਲ। ਜਦੋਂ ਵੇਖਿਆ ਹੈਰਾਨ ਰਹਿ ਗਿਆ। ਸਾਹਮਣੇ ਖੜੇ ਦਸਤੇ ਦੇ ਆਖਦੇ ਨੇ, ਮੁਗਲ ਆਖਦੇ ਨੇ, ਕਹਿੰਦੇ ਇਹ ਉੱਚ ਦਾ ਪੀਰ ਹੈ। ਹੱਥ ਜੋੜ ਕੇ ਸੀਸ ਨਵਾ ਕੇ ਕਹਿਣ ਲੱਗਾ, ਕਹਿੰਦਾ ਸੱਚੀ ਹੋਏ ਇਹ ਉੱਚ ਦਾ ਪੀਰ ਹੈ, ਇਹ ਸੱਚੀ ਉੱਚ ਦਾ ਪੀਰ ਹੈ, ਇਹ ਐਡਾ ਵੱਡਾ ਉੱਚ ਦਾ ਪੀਰ ਹੈ, ਇਸ ਪੀਰ ਵਰਗਾ ਕੋਈ ਪੀਰ ਨਹੀਂ। ਸ਼ਨਾਖਤ ਹੋਈ, ਇੱਥੋਂ ਮਹਾਰਾਜ ਪਾਤਸ਼ਾਹ ਨੂੰ ਵਿਦਾ ਕੀਤਾ ਗਿਆ। ਗੁਰੂ ਕਲਗੀਧਰ ਮਹਾਰਾਜ ਪਾਤਸ਼ਾਹ ਇੱਥੋਂ ਆਲਮਗੀਰ, ਆਲਮਗੀਰ ਤੋਂ ਪਾਤਸ਼ਾਹ ਮਹਾਰਾਜ ਜਦੋਂ ਰਾਏਕੋਟ ਗਏ ਨੇ ਨਾ, ਰਾਏ ਕੱਲਾ, ਹੁਣ ਜਿਹੜਾ ਰਾਏ ਕੱਲਾ ਹੈ, ਇਹਦਾ ਵੀ ਕੋਟਲਾ ਨਿਹੰਗ ਖਾਨ ਦੇ ਨਾਲ ਕੁੜਮਾਚਾਰੀ ਦਾ ਰਿਸ਼ਤਾ ਹੈ। ਰਾਏ ਕੱਲੇ ਦੇ ਨਾਲ ਇਹਦਾ ਪੁੱਤ ਵਿਆਹ ਹੋਇਆ ਸੀ ਇੱਧਰ। ਕੋਟਲਾ ਨਿਹੰਗ ਖਾਨ ਦਾ ਇੱਕ ਪੁੱਤ ਹੈ, ਇੱਕ ਮੁਮਤਾਜ ਹੈ। ਮੁਮਤਾਜ ਉਹ ਜੋ ਭਾਈ ਬਚਿੱਤਰ ਸਿੰਘ ਨੂੰ ਜਿਹੜੀ ਕਹਿੰਦੀ ਸੀ ਕਿ ਮੈਂ ਸ਼ਹੀਦ ਦੀ ਬੇਗਮ ਹਾਂ। ਕੋਟਲਾ ਨਿਹੰਗ ਖਾਨ ਦਾ ਪੁੱਤਰ ਇੱਧਰ ਵਿਆਹਿਆ ਹੋਇਆ ਸੀ ਰਾਏ ਕੱਲੇ ਦੇ ਪਰਿਵਾਰ ਵੱਲ। ਹੁਣ ਇਹ ਵੀ ਰਾਏ ਕੱਲਾ ਵੀ ਗੁਰੂ ਘਰ ਨਾਲ ਜੁੜਿਆ ਹੋਇਆ ਸੀ। ਜਦੋਂ ਇਤਿਹਾਸ ਦੀ ਤੁਸੀਂ ਲੜੀ ਨੂੰ ਪੜ੍ਹੋਗੇ ਨਾ, ਬੜੇ ਤੁਹਾਨੂੰ ਐਸੇ ਨਾਮ ਆਉਣਗੇ, ਭਾਈ ਜੈਤਾ ਇੱਕਦਮ ਨਹੀਂ ਨਿਕਲ ਕੇ ਆਏ ਬਾਹਰ, ਇਹ ਗੁਰੂ ਘਰ ਨਾਲ ਪਰਿਵਾਰ ਪਹਿਲਾਂ ਜੁੜਿਆ ਹੋਇਆ ਹੈ। ਪੰਜ ਪਿਆਰੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੁਹਕਮ ਸਿੰਘ, ਭਾਈ ਸਾਹਿਬ ਸਿੰਘ, ਇਹ ਗੁਰੂ ਘਰ ਨਾਲ ਪਹਿਲਾਂ ਜੁੜੇ ਹੋਏ ਨੇ। 1699 ਨੂੰ ਖਾਲਸਾ ਪੰਥ ਦੀ ਸਾਜਨਾ ਹੋਈ, ਇਹ ਸਾਰੇ ਪਰਿਵਾਰ ਪਹਿਲਾਂ ਜੁੜੇ ਹੋਏ ਨੇ। ਭਾਈ ਮਨੀ ਸਿੰਘ ਦੇ ਪਰਿਵਾਰ ਦੇ 11 ਭਰਾ ਸਨ। ਬਾਬਾ ਉਦੇ ਸਿੰਘ, ਭਾਈ ਬਚਿੱਤਰ ਸਿੰਘ, ਇਹ ਭਾਈ ਮਨੀ ਸਿੰਘ ਦੇ ਪਰਿਵਾਰ ਦੇ ਵਿੱਚੋਂ ਨੇ। ਜਦੋਂ ਤੁਸੀਂ ਇਸ ਇਤਿਹਾਸ ਦੀ ਲੜੀ ਨੂੰ ਵੇਖੋਗੇ, ਇਤਿਹਾਸ ਨੂੰ ਘੋਖੋਗੇ, ਪੜਤਾਲੋਗੇ, ਤੁਹਾਨੂੰ ਸਾਰੇ ਇਤਿਹਾਸ ਦੇ ਇਹ ਜਿਹੜੇ ਸ਼ਖਸ ਨੇ ਗੁਰੂ ਘਰ ਨਾਲ ਜੁੜੇ ਹੋਏ ਨੇ, ਤੁਹਾਨੂੰ ਬਿਲਕੁਲ ਇਹ ਪਹਿਲਾਂ ਪਰਿਵਾਰ ਜੁੜੇ ਹੋਏ ਨੇ। ਪਹਿਲਾਂ ਪਰਿਵਾਰ ਜੁੜੇ ਹੋਏ ਨੇ ਤਾਂ ਹੀ ਇਹਨਾਂ ਦਾ ਗੁਰੂ ਦੇ ਨਾਲ ਇੰਨਾ ਸਨੇਹ ਤੇ ਇੰਨਾ ਪਿਆਰ ਸੀ। ਇੱਕਦਮ ਉੱਠ ਕੇ ਕੋਈ ਆਪਣੇ ਆਪ ਨੂੰ ਖਤਮ ਨਹੀਂ ਕਰਵਾ ਲੈਂਦਾ, ਕੋਈ ਆਪਣੇ ਆਪ ਨੂੰ ਸ਼ਹੀਦ ਥੋੜ੍ਹੀ ਨਾ ਕਰਵਾ ਲੈਂਦਾ। ਰਾਏ ਕੱਲੇ ਦੇ ਕੋਲ ਗਏ, ਰਾਏਕੋਟ ਦੀ ਧਰਤੀ ਦੇ ਉੱਤੇ ਪਾਤਸ਼ਾਹ ਨੂੰ ਕਹਿੰਦਾ ਰਾਏ ਕੱਲਾ ਆਖਦਾ, ਪਾਤਸ਼ਾਹ ਮੇਰੇ ਲਈ ਕੋਈ ਸੇਵਾ ਹੋਈ। ਮਹਾਰਾਜ ਪਾਤਸ਼ਾਹ ਕਹਿੰਦੇ ਤੇਰੇ ਲਈ ਸੇਵਾ ਇਹ ਹੈ, ਸਰਹੰਦ ਤੇਰੇ ਕੋਲ ਹੈ, ਇਹ ਸੂਬਾ ਸੀ, ਵੱਡਾ ਸ਼ਹਿਰ ਸੀ, ਜੇਕਰ ਕੋਈ ਪੰਜਾਬ ਦੇ ਵਾਸਤੇ ਫਰਮਾਨ ਜਾਰੀ ਹੁੰਦਾ ਸੀ ਸਰਹੰਦ ਦੀ ਧਰਤੀ ਤੋਂ ਹੁੰਦਾ ਸੀ। ਪਾਤਸ਼ਾਹ ਆਖਣ ਲੱਗੇ ਸਰਹੰਦ ਤੇਰੇ ਕੋਲ ਹੈ, ਜੇਕਰ ਕੋਈ ਖਬਰ ਮਿਲ ਸਕਦੀ ਹੈ ਤਾਂ ਸਰਹੰਦ ਤੋਂ ਮਿਲ ਸਕਦੀ ਹੈ, ਆਪਣਾ ਕੋਈ ਬੰਦਾ ਭੇਜ ਹਾਂ ਉਸ ਸਰਹੰਦ ਦੀ ਧਰਤੀ ਦੇ ਉੱਤੇ, ਕੋਈ ਖਬਰ ਲੈ ਕੇ ਆਏ। ਨੂਰੇ ਮਾਹੀ ਦਾ ਜ਼ਿਕਰ ਹੁੰਦਾ ਹੈ, ਆਪਣੇ ਬੰਦੇ ਨੂੰ ਭੇਜਦਾ, ਨੂਰੇ ਮਾਹੀ ਨੂੰ ਭੇਜਦਾ, ਖਬਰ ਲੈਣ ਵਾਸਤੇ ਜਾਂਦਾ ਹੈ। ਜਦੋਂ ਪਰਤਿਆ ਨਾ, ਇਤਿਹਾਸ ਦੇ ਪੰਨੇ ਵੀ ਜ਼ਿਕਰ ਕਰਦੇ ਨੇ, ਹੈ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਦੇ ਪੁੱਤਰ ਹੀ ਸਨ ਨਾ। ਅਸੀਂ ਕਈ ਵਾਰ ਬਿਲਕੁਲ ਨਿਰਮੋਹੀ ਵੀ ਬਣਾ ਦਿੱਤਾ ਹੈ ਪਾਤਸ਼ਾਹ ਨੂੰ, ਮੇਰੇ ਵਰਗੇ ਵਿਆਖਿਆਕਾਰਾਂ ਨੇ, ਇਤਿਹਾਸ ਨੂੰ ਸੁਣਾਉਣ ਵਾਲਿਆਂ ਨੇ। ਯਾਦ ਰੱਖਿਓ, ਪੁੱਤ ਪਾਲੇ ਹੋਣ ਪਾਤਸ਼ਾਹ ਮਹਾਰਾਜ ਨੇ, ਕਦੇ ਉਹਨਾਂ ਨੂੰ ਝੋਲੀ 'ਚ ਨਾ ਪਾਇਆ ਹੋਏਗਾ, ਕਦੇ ਉਹਨਾਂ ਨੂੰ ਖਿਡਾਇਆ ਨਾ ਹੋਏਗਾ। ਮਾਂ ਪਿਓ ਰੋਟੀ ਖਾਂਦਾ, ਕਦੇ ਬੱਚੇ ਕੋਲ ਬੈਠ ਕੇ ਪ੍ਰਸ਼ਾਦਾ ਛਕਣ ਵਾਸਤੇ ਬੈਠ ਜਾਂਦੇ ਨੇ, ਕਿ ਮਹਾਰਾਜ ਪਾਤਸ਼ਾਹ ਦੇ ਨਾਲ ਰੋਟੀ ਖਾਣ ਵਾਸਤੇ ਨਾ ਬੈਠਦੇ ਹੋਣਗੇ ਸਾਹਿਬਜ਼ਾਦੇ। ਜਦੋਂ ਕਈ ਦਿਨਾਂ ਬਾਅਦ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਆਉਂਦੇ ਹੋਣਗੇ ਤੇ ਇੰਨੇ ਦਿਨਾਂ ਬਾਅਦ ਇੰਤਜ਼ਾਰ ਦੇ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਵਾਪਸ ਆਉਂਦੇ ਹੋਣਗੇ, ਭੱਜ ਕੇ ਗਲਵੱਕੜੀ 'ਚ ਨਾ ਲੈਂਦੇ ਹੋਣਗੇ ਪਾਤਸ਼ਾਹ। ਜਦੋਂ ਨੂਰਾ ਮਾਹੀਆ ਖਬਰ ਲੈਣ ਗਿਆ ਨਾ, ਨੂਰਾ ਮਾਹੀ, ਪਾਤਸ਼ਾਹ ਮਹਾਰਾਜ ਸਿੱਖ ਨੂੰ ਕਹਿੰਦੇ ਦਰਖਤ ਦੇ ਉੱਤੇ ਚੜ੍ਹ ਕੇ ਦੇਖ ਨੂਰਾ ਅਜੇ ਆਇਆ ਕਿ ਨਹੀਂ ਆਇਆ।
ਵੱਡਿਆਂ ਦੀ ਖਬਰ ਹੈ ਸੀ, ਸ਼ਹੀਦ ਹੋ ਚੁੱਕੇ ਨੇ, ਪਰ ਛੋਟਿਆਂ ਦਾ ਕੋਈ ਅਤਾ ਪਤਾ ਨਹੀਂ ਸੀ। ਨੂਰਾ ਆਇਆ, ਮਹਾਰਾਜ ਪਾਤਸ਼ਾਹ ਦੇ ਆਉਂਦਿਆਂ ਚਰਨਾਂ 'ਚ ਢਹਿ ਪਿਆ, ਰੋਣ ਲੱਗ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ, ਮੈਂ ਹਾਲ ਕਿਵੇਂ ਬਿਆਨ ਕਰਾਂ? ਸਾਰੇ ਹਾਲਾਤਾਂ ਨੂੰ ਬਿਆਨ ਕੀਤਾ। ਪਾਤਸ਼ਾਹ, ਸਰਹੰਦ ਦੀ ਧਰਤੀ ਦੇ ਉੱਤੇ ਗਿਆ ਸੀ, ਖਬਰਾਂ ਮਿਲੀਆਂ ਨੇ, ਖਬਰਾਂ ਕੋਈ ਚੰਗੀਆਂ ਨਹੀਂ, ਤੇਰੇ ਪੁੱਤਰਾਂ ਦੇ ਨਾਲ ਆ ਆ ਕਹਿਰ ਢਾਇਆ ਗਿਆ ਵਜੀਦ ਖਾਨ ਦੇ ਵੱਲੋਂ। ਮਹਾਰਾਜ ਪਾਤਸ਼ਾਹ ਨਾਲ ਗੱਲ ਸੁਣ ਰਹੇ ਨੇ, ਨਾਲ ਗੱਲਾਂ ਬਾਤਾਂ ਸੁਣ ਰਹੇ ਨੇ ਨੂਰੇ ਮਾਹੀ ਦੀਆਂ। ਤੀਰ ਦੇ ਨਾਲ ਕਾਈ ਦੇ ਬੂਟੇ ਦੇ ਆਲੇ ਦੁਆਲੇ ਤੋਂ ਜਿਹੜੀ ਮਿੱਟੀ ਹੈ ਉਹਨੂੰ ਪੁੱਟ ਰਹੇ ਨੇ। ਇੱਧਰ ਨੂਰਾ ਮਾਹੀਆ ਆਪਣੀ ਗੱਲ ਨੂੰ ਸਮਾਪਤ ਕਰਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੇ ਤੀਰ ਦੇ ਨਾਲ ਕਾਈ ਦੇ ਬੂਟੇ ਨੂੰ ਪੁੱਟ ਕੇ ਕਹਿਣ ਲੱਗੇ, ਮੇਰੇ ਪੁੱਤਰਾਂ ਨੇ, ਮੇਰੇ ਸਾਹਿਬਜ਼ਾਦਿਆਂ ਨੇ ਅੱਜ ਮੁਗਲ ਰਾਜ ਦੀ ਜੜ ਪੁੱਟ ਕੇ ਰੱਖ ਦਿੱਤੀ ਹੈ। जोगी जी, इसके बाद अब हुई थोड़ी देर सी, बस्ती सरहंद शहर अब ईंटों का ढेर थी। ਜਦੋਂ ਇਹ ਅੱਗ ਵਰਸ ਕੇ ਦੁਨੀਆ ਦੇ ਵਿੱਚੋਂ ਬਾਬਾ ਬੰਦਾ ਸਿੰਘ ਬਹਾਦਰ ਦੇ ਰੂਪ ਦੇ ਅੰਦਰ ਪੰਜਾਬ ਦੀ ਧਰਤੀ ਦੇ ਉੱਤੇ ਆਈ ਨਾ, ਯਾਦ ਰੱਖਿਓ, ਜਿਹੜਾ ਵਜੀਦ ਖਾਨ ਆਪਣੇ ਆਪ ਨੂੰ ਵੱਡਾ ਫੰਨੇ ਖਾਨ ਸਮਝਦਾ ਸੀ ਨਾ, ਆ ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੇ ਆ ਕੇ ਵੰਗਾਰੇ। ਤੇ 80 ਸਾਲਾਂ ਦਾ ਸੀ ਬਾਬਾ ਫਤਿਹ ਸਿੰਘ, ਜੋ ਬੰਦਾ ਸਿੰਘ ਬਹਾਦਰ ਦੀਆਂ ਫੌਜਾਂ ਦੇ ਨਾਲ ਆਇਆ ਸੀ। 80 ਸਾਲ ਦੀ ਉਮਰ ਹੈ ਬਾਬਾ ਫਤਿਹ ਸਿੰਘ ਦੀ। ਵਜੀਦ ਖਾਨ ਨੂੰ ਆ ਕੇ ਸਾਹਮਣੇ ਲਲਕਾਰਿਆ ਗਿਆ ਹੈ। ਮੋਢੇ ਤੋਂ ਲੈ ਕੇ ਵੱਖੀ ਤੱਕ ਐਸਾ ਵਾਰ ਕੀਤਾ ਫਤਿਹ ਸਿੰਘ ਨੇ, ਦੋ ਹਿੱਸੇ ਕਰਕੇ ਵਜੀਦ ਖਾਨ ਦੇ ਜ਼ਮੀਨ ਦੇ ਉੱਤੇ ਸੁੱਟ ਦਿੱਤਾ ਸੀ। ਇਹ ਬਾਬਾ ਬੰਦਾ ਸਿੰਘ ਬਹਾਦਰ ਨੇ ਅੱਗ ਵਿਛਾ ਕੇ ਰੱਖ ਦਿੱਤੀ ਸੀ ਵਜੀਦ ਖਾਨ ਦੇ ਪੈਰਾਂ ਦੇ ਵਿੱਚ। ਜਿਹੜਾ ਕਾਜੀ ਸੀ ਉਹ ਡਰਦਾ ਮਾਰਾ ਛੱਡ ਕੇ ਭੱਜ ਗਿਆ ਸੀ, ਦਿੱਲੀ ਨੂੰ ਰਵਾਨਾ ਹੋ ਗਿਆ ਸੀ। ਸੁੱਚਾ ਨੰਦ ਜਿਹੜਾ ਕਹਿੰਦਾ ਸੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਬੱਚੇ ਜਿਹੜੇ ਨੇ ਸਪੋਲੀਏ ਨੇ, ਇਹ ਸੱਪ ਦੇ ਬੱਚੇ ਨੇ, ਇਹਨਾਂ ਦੇ ਸਿਰਾਂ ਨੂੰ ਫੇਹਣਾ ਪਏਗਾ। ਉਹਦੇ ਸੁੱਚਾ ਨੰਦ ਦੇ ਨੱਕ ਦੇ ਵਿੱਚ ਨਕੇਲ ਪਾਈ ਗਈ ਸੀ। ਨਕੇਲ ਪਾ ਕੇ ਉਹਨੂੰ ਸਰਹੰਦ ਸ਼ਹਿਰ ਦੇ ਵਿੱਚੋਂ ਜਿਹੜਾ ਸੀ ਭੀਖ ਨੂੰ ਮੰਗਾਇਆ ਗਿਆ ਸੀ। ਤੇ ਜਿਹੜੇ ਸ਼ਾਸ਼ਲ ਬੇਗ, ਬਾਸ਼ਲ ਬੇਗ ਸਨ ਨਾ, ਉਹਨਾਂ ਦਾ ਵੀ ਉਸੇ ਤਰ੍ਹਾਂ ਹਸ਼ਰ ਕੀਤਾ ਗਿਆ ਬੰਦਾ ਸਿੰਘ ਬਹਾਦਰ ਵੱਲੋਂ, ਸਾਹ ਘੁੱਟ ਕੇ ਮਾਰੇ ਗਏ ਸਨ। ਜਾਨੀ ਖਾਨ ਤੇ ਮਾਨੀ ਖਾਨ ਜਿਹਨਾਂ ਨੇ ਹੱਥ ਕੜੀਆਂ ਲਗਾਈਆਂ ਸਨ ਨਾ, 50 ਸਾਲ ਬਾਅਦ ਸਿੱਖਾਂ ਨੇ ਯਾਦ ਰੱਖੀ, ਸਰਹੰਦ ਕਦੇ ਭੁੱਲਣ ਵਾਲੀ ਨਹੀਂ ਸੀ ਸਿੱਖਾਂ ਨੂੰ। ਜਦੋਂ ਇੱਥੇ ਮਿਸਲਾਂ ਕਾਇਮ ਹੋਈਆਂ, ਇਸੇ ਧਰਤੀ ਦੇ ਉੱਤੇ ਵੱਡੇ ਵਿਧਾਨ ਲਏ ਗਏ। ਜਾਨੀ ਖਾਨ ਤੇ ਮਾਨੀ ਖਾਨ ਦੇ ਸਿਰ ਦੇ ਵਿੱਚ ਵਿਧਾਨ ਮਾਰ ਮਾਰ ਕੇ ਮਿੱਝ ਕੱਢੀ ਗਈ, ਇਹਨਾਂ ਦੇ ਸਿਰਾਂ ਦੇ ਵਿੱਚੋਂ ਖਤਮ ਕਰ ਦਿੱਤੇ ਗਏ। ਜਿਨ੍ਹਾਂ ਜਿਨ੍ਹਾਂ ਨੇ ਕਹਿਰ ਢਾਇਆ, ਗੁਰੂ ਕੇ ਸਿੱਖਾਂ ਨੇ ਫਿਰ ਉਹਨਾਂ ਨੂੰ ਲੋਹੇ ਦੇ ਛੋਲੇ ਜਿਹੜੇ ਹਨ ਉਹ ਜ਼ਰੂਰ ਚਬਾਏ। ਸਤਿਗੁਰ ਪਾਤਸ਼ਾਹ ਕਹਿਣ ਲੱਗੇ, ਯਾਦ ਰੱਖੀਂ ਸੱਜਣਾ, ਜਦੋਂ ਗੁਰਬਾਣੀ ਨੂੰ ਪੜ੍ਹੇਗਾ ਤੂੰ ਸਮੇਂ ਦੇ ਪ੍ਰਭਾਵ ਤੋਂ ਮੁਕਤ ਹੋਏਗਾ, ਸਮਾਂ ਤੇਰੇ ਉੱਤੇ ਆਪਣਾ ਪ੍ਰਭਾਵ ਨਹੀਂ ਪਾ ਸਕੇਗਾ। ਸੁਣਿਐ ਪੋਹ ਨਾ ਸਕੈ ਕਾਲ।